ਠੀਕ ਹੈ ਜੀ ਤੇ ਇੱਕ ਮੈਂਬਰ ਕੇ ਸਰਪੰਚ ਜੀ?
ਸਰਪੰਚ ਜੀ।
ਠੀਕ ਹੈ ਜੀ ਤੇ ਅਹ, ਆਪਣੇ ਇਧਰ ਮੈਂਬਰ ਭਰਤੀ ਫਾਰਮ?
ਨਾ ਇਹ ਕਦਮ ਨਹੀਂ ਜਮਾ ਜੀ।
ਠੀਕ ਹੈ ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ ਮੁਬਾਰਕ ਵਧਾਈਆਂ ਬਹੁਤ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਬਾਈ ਉੱਤਰੀ
ਲਾਲ ਭਾਈ ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉਤਰੀ।
ਲਾਲ ਭਾਈ ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਮੈਂ ਮਹਿੰਦੇ
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲ ਕੇ।
ਰਾਤ ਦੇ ਚੱਕ ਫਾਜ਼ਿਲਕਾ, ਠੀਕ ਹੈ।
ਫਾਜ਼ਿਲ ਕਹਿ ਰਹੀ
ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ ਉਹਨਾਂ ਦੇ ਕੀ ਲੱਗਦੇ ਹੋ?
ਭਰਾ ਜੀ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।
ਠੀਕ ਹੈ ਜੀ ਤੇ ਇੱਕ ਮੈਂਬਰ ਕੇ ਸਰਪੰਚ ਜੀ?
ਸਰਪੰਚ ਜੀ।
ਠੀਕ ਹੈ ਜੀ ਤੇ ਅਹ, ਆਪਣੇ ਇਧਰ ਮੈਂਬਰ ਭਰਤੀ ਫਾਰਮ?
ਨਾ ਇਹ ਕਦਮ ਨਹੀਂ ਜਮਾ ਜੀ।
ਠੀਕ ਹੈ ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ ਮੁਬਾਰਕ ਵਧਾਈਆਂ ਬਹੁਤ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਬਾਈ ਉੱਤਰੀ
ਲਾਲ ਭਾਈ ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉਤਰੀ।
ਲਾਲ ਭਾਈ ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਮੈਂ ਮਹਿੰਦੇ
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲ ਕੇ।
ਰਾਤ ਦੇ ਚੱਕ ਫਾਜ਼ਿਲਕਾ, ਠੀਕ ਹੈ।
ਫਾਜ਼ਿਲ ਕਹਿ ਰਹੀ
ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ ਉਹਨਾਂ ਦੇ ਕੀ ਲੱਗਦੇ ਹੋ?
ਭਰਾ ਜੀ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।
ਠੀਕ ਹੈ ਜੀ ਤੇ ਇੱਕ ਮੈਂਬਰ ਕੇ ਸਰਪੰਚ ਜੀ?
ਸਰਪੰਚ ਜੀ।
ਠੀਕ ਹੈ ਜੀ ਤੇ ਅਹ, ਆਪਣੇ ਇਧਰ ਮੈਂਬਰ ਭਰਤੀ ਫਾਰਮ?
ਨਾ ਇਹ ਕਦਮ ਨਹੀਂ ਜਮਾ ਜੀ।
ਠੀਕ ਹੈ ਠੀਕ ਹੈ ਜੀ। ਅੱਜ ਸ਼ਾਦੀ ਹੈ ਤੁਹਾਡੀ?
ਹਾਂਜੀ ਹਾਂਜੀ।
ਠੀਕ ਹੈ ਜੀ ਬਾਈ ਮੁਬਾਰਕ ਵਧਾਈਆਂ ਬਹੁਤ ਬਹੁਤ ਤੁਹਾਨੂੰ।
ਕਿਹੜਾ ਪਿੰਡ ਵੀਰ ਜੀ?
ਲਾਲ ਬਾਈ ਉੱਤਰੀ।
ਲਾਲ ਭਾਈ ਕਿਹੜਾ ਪਿੰਡ ਹੈ ਜੀ?
ਲਾਲ ਬਾਈ ਉਤਰੀ।
ਲਾਲ ਭਾਈ ਇੱਕ ਤੁਹਾਡੇ ਪਿੰਡ ਕਿੰਨੇ ਨੁਮਾਇੰਦੇ ਖੜੇ ਆ?
ਪੰਜ ਮੈਂ ਮਹਿੰਦੇ
ਪੰਜ ਨੁਮਾਇੰਦੇ। ਕਿਹੜੇ ਪਿੰਡ ਬਰਾਤ ਜਾਣੀ ਹੈ?
ਰਾਧੇ ਕਾ ਚੱਕ ਫਾਜ਼ਿਲ ਕੇ।
ਰਾਤ ਦੇ ਚੱਕ ਫਾਜ਼ਿਲਕਾ, ਠੀਕ ਹੈ।
ਫਾਜ਼ਿਲ ਕਹਿ ਰਹੀ
ਤੇ ਤੁਸੀਂ ਉਹਨਾਂ ਦੇ ਜਿਹੜਾ ਲਾੜਾ ਸਾਹਿਬ ਨੇ ਉਹਨਾਂ ਦੇ ਕੀ ਲੱਗਦੇ ਹੋ?
ਭਰਾ ਜੀ।
ਤੁਹਾਡਾ ਨਾਮ ਕੀ ਹੈ?
ਰਜਿੰਦਰ ਸਿੰਘ।